ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਇਹ ਬੀਜੇਪੀ ਦੀ ਬੀ ਟੀਮ ਆ। ਸਾਰਾ ਕੁਝ ਕੇਂਦਰ ਦੀ, ਪੰਜਾਬ ਦੀ ਸਰਕਾਰ ਤੇ ਪੁਲਿਸ ਤੇ ਫੌਜ ਜਿਹੜੀ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਨਸ਼ਾ ਉਹ ਇੱਥੇ ਆ ਰਿਹਾ। ਜਾਂ ਸ਼ਹਿਰਾਂ ਬਸਤੀਆਂ ਦੇ ਵਿੱਚ ਛੋਟੇ ਸਪਲਾਇਰ ਆ, ਉਹਨਾਂ ਦੇ ਘਰ ਜਿਹੜੇ ਉਹ ਢਾਏ ਜਾ ਰਹੇ ਆ, ਡੇਗੇ ਜਾ ਰਹੇ ਆ। ਜਿਹੜੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਤਾਂ ਮੋਹ ਨਹੀਂ ਹੁੰਦਾ। ਵੱਡੀ ਗਿਣਤੀ 'ਚ ਪੰਜਾਬ ਦੇ ਅਜਿਹੇ ਪਿੰਡ ਨੇ ਜਿੱਥੇ ਨੌਜਵਾਨ ਜਿਹੜੇ ਕੋਈ ਸ਼ਮਸ਼ਾਨ ਘਾਟ 'ਚ ਖੇਡ ਰਿਹਾ, ਕੋਈ ਛੱਪੜਾਂ ਤੇ ਖੇਡ ਰਿਹਾ, ਕੋਈ ਜਾ ਕੇ ਦਾਣਾ ਮੰਡੀਆਂ ਦੇ ਵਿੱਚ ਖੇਡ ਰਿਹਾ, ਖੇਡ ਗਰਾਊਂਡ ਹੀ ਹੈ ਨਹੀਂਗੇ। ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਡੀਜੀਪੀ ਸ਼ਸ਼ੀਕਾਂਤ ਦੀ ਜਿਹੜੀ ਰਿਪੋਰਟ ਆ, ਉਹਨੂੰ ਜਨਤਕ ਕੀਤਾ ਜਾਵੇ ਤੇ ਜਿਹੜੇ ਵੀ ਵੱਡੇ ਵੱਡੇ ਮਗਰਮੱਛ ਉਸ ਰਿਪੋਰਟ ਦੇ ਵਿੱਚ ਜਿਨ੍ਹਾਂ ਦੇ ਨਾਮ ਸ਼ਾਮਲ ਸੀ, ਉਹ ਸਾਰਿਆਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਣੀ ਚਾਹੀਦੀ ਆ। ਬਲਡੋਜ਼ਰ ਜਿਹੜਾ ਰਾਜ ਇਹਨਾਂ ਨੇ ਸਥਾਪਿਤ ਕੀਤਾ ਹੋਇਆ ਇੱਥੇ ਪੰਜਾਬ ਦੇ ਵਿੱਚ, ਜੋ ਕੋਸ਼ਿਸ਼ ਕਰ ਰਹੇ ਲਗਾਤਾਰ, ਇਹ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਇਹ ਨਸ਼ਿਆਂ ਵਾਲਿਆਂ ਦੇ ਕਹਿ ਕਹਿ ਕੇ ਘਰ ਤੋੜ ਰਹੇ ਨੇ।
ਜੀ।
ਪਹਿਲੀ ਤਾਂ ਗੱਲ ਇਹ ਆ ਕਿ ਠੀਕ ਆ, ਲੋਕ ਦੁਖੀ ਬਹੁਤ ਆ ਪੰਜਾਬ ਦੇ, ਕਿ ਉਹਨਾਂ ਨੂੰ ਤਾਂ ਇਹ ਆ ਕਿ ਨਸ਼ਾ ਬੰਦ ਹੋਣਾ ਚਾਹੀਦਾ, ਕਿਸੇ ਵੀ ਢੰਗ ਨਾਲ ਹੋ ਜੇ।
ਜੀ।
ਪੁਲਿਸ ਜਿਸ ਤਰ੍ਹਾਂ ਦਾ ਇੱਥੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਪੈਦਾ ਕਰ ਰਹੀ ਆ, ਜਿਹੜੇ ਸਰਕਾਰ ਹਾਲਾਤ ਪੈਦਾ ਕਰਵਾਉਣਾ ਚਾਹੁੰਦੀ ਆ ਪੁਲਿਸ ਨੂੰ, ਪੁਲਿਸ ਦਾ ਜਿਹੜਾ ਪੁਲਿਸ ਸਟੇਟ ਪੰਜਾਬ ਨੂੰ ਜਿਹੜਾ ਲਗਾਤਾਰ ਬਣਾਉਣ ਦੇ ਵਿੱਚ ਕੋਸ਼ਿਸ਼ਾਂ ਜਿਹੜੀਆਂ ਜਾਰੀ ਨੇ। ਹਰ ਰੋਜ਼ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਨੂੰ ਫੜ ਫੜ ਕੇ, ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਮਾਰ ਮਾਰ ਕੇ ਝੂਠੇ ਐਨਕਾਊਂਟਰ ਜਿਹੜੇ ਉਹ ਬਣਾਏ ਜਾ ਰਹੇ ਆ ਤੇ ਕਿਹਾ ਜਾ ਰਿਹਾ ਕਿ ਅਸੀਂ ਇਹਨੂੰ ਕਹਾਣੀ ਇੱਕੋ ਹੀ ਵੀ ਅਸਲਾ ਬਰਾਮਦ ਕਰਨ ਗਏ ਸੀ ਤੇ ਇਹ ਜਿਹੜਾ ਦੋਸ਼ੀ ਆ, ਇਹਨੇ ਸਾਡਾ ਥਾਣੇਦਾਰ ਦਾ ਰਿਵਾਲਵਰ ਕੱਢਿਆ ਤੇ ਪੁਲਿਸ ਦੇ ਉੱਪਰ ਫਾਇਰ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਜਿਹੜੀ ਲੱਤ ਤੇ ਗੋਲੀ ਲੱਗੀ। ਕੀ ਜਦੋਂ ਆਹਮੋ ਸਾਹਮਣੇ ਗੋਲੀ ਚੱਲਦੀ ਆ ਵੀ ਇਹ ਕਿਵੇਂ ਤੈਅ ਹੋ ਜਾਂਦਾ ਵੀ ਇਕੱਲੀ ਲੱਤ ਤੇ ਗੋਲੀ ਹੀ ਵੱਜੂਗੀ?
ਜੀ।
ਸਾਰਾ ਕੁਝ ਫੇਕ ਜਿਹੜਾ ਉਹ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਤੇ ਇਹ ਸਟੇਟ ਨੂੰ ਜਿਹੜਾ ਪੁਲਿਸ ਸਟੇਟ ਬਣਾਉਣ ਵਾਸਤੇ ਲਗਾਤਾਰ ਜਿਹੜੀ ਪੰਜਾਬ ਸਰਕਾਰ ਲੱਗੀ ਹੋਈ ਆ, ਉਹਨੂੰ ਇਹ ਕੋਝੀਆਂ ਚਾਲਾਂ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ। ਤੇ ਜਿਹੜਾ ਬਲਡੋਜ਼ਰ ਸਿਸਟਮ ਇੱਥੇ ਚਲਾਇਆ ਹੋਇਆ ਯੂਪੀ ਦੀ ਤਰਜ਼ ਤੇ, ਪੰਜਾਬ ਦੇ ਲੋਕ ਪਹਿਲਾਂ ਹੀ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਇਹ ਬੀਜੇਪੀ ਦੀ ਬੀ ਟੀਮ ਆ। ਜੋ ਕੁਝ ਬੀਜੇਪੀ ਤੋਂ ਪੰਜਾਬ ਦੇ ਵਿੱਚ ਨਹੀਂ ਹੋਇਆ, ਜੋ ਬੀਜੇਪੀ ਪੰਜਾਬ ਦਾ ਨਹੀਂ ਵਿਗਾੜ ਸਕੀ, ਉਹ ਆਮ ਆਦਮੀ ਪਾਰਟੀ ਦੇ ਰਾਹੀਂ ਪੰਜਾਬ ਦਾ ਜਿਹੜਾ ਖਿਲਾਰਾ ਉਹ ਪਾਇਆ ਜਾ ਰਿਹਾ। ਆਮ ਆਦਮੀ ਪਾਰਟੀ ਰਾਹੀਂ ਪੰਜਾਬ ਦਾ ਜਿਹੜਾ ਨੁਕਸਾਨ ਆ, ਉਹ ਲਗਾਤਾਰ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਜਿਹੜਾ ਇਹਨਾਂ ਨੇ ਬਹਾਨਾ ਬਣਾਇਆ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ, ਅੱਡੋ ਅੱਡੀ ਵਿਚਾਰ ਹੋ ਸਕਦੇ ਆ। ਸਾਡੀ ਨੌਜਵਾਨ ਭਾਰਤ ਸਭਾ ਇਹ ਮੰਨਦੀ ਹੈ ਕਿ ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਆ, ਉਹ ਨਹੀਂ ਹੋ ਸਕਦਾ। ਘਰ ਕਿਹੜੇ ਲੋਕਾਂ ਦੇ ਢਾਏ ਜਾ ਰਹੇ ਆ? ਜਿਹੜੇ ਲੋਕ ਕੋਈ 2-2, 4-4 ਗ੍ਰਾਮ ਚਿੱਟੇ ਦੇ ਵਿੱਚ ਫੜੇ ਜਾਂਦੇ ਆ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਬਸਤੀਆਂ ਦੇ ਵਿੱਚ ਛੋਟੇ ਸਪਲਾਇਰ ਆ, ਉਹਨਾਂ ਦੇ ਘਰ ਜਿਹੜੇ ਉਹ ਢਾਏ ਜਾ ਰਹੇ ਆ, ਡੇਗੇ ਜਾ ਰਹੇ ਆ। ਜਿਹੜੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਤਾਂ ਮੋਹ ਨਹੀਂ ਹੁੰਦਾ, ਨਾ ਪੰਜਾਬ ਸਰਕਾਰ ਦਾ ਹੁੰਦਾ ਤੇ ਨਾ ਹੀ ਪੰਜਾਬ ਪੁਲਿਸ ਦਾ ਹੁੰਦਾ।
ਕਿਉਂਕਿ ਅਸੀਂ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਕੇਂਦਰ ਸਰਕਾਰ, ਇਹਨਾਂ ਦੀ ਸ਼ਹਿ ਤੋਂ ਬਿਨਾਂ ਜਿਹੜਾ ਨਸ਼ਾ ਉਹ ਨਹੀਂ ਆ ਸਕਦਾਗਾ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ। ਇਹ ਸਾਰਾ ਕੁਝ ਕੇਂਦਰ ਦੀ, ਪੰਜਾਬ ਦੀ ਸਰਕਾਰ ਤੇ ਪੁਲਿਸ ਤੇ ਫੌਜ ਜਿਹੜੀ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਨਸ਼ਾ ਉਹ ਇੱਥੇ ਆ ਰਿਹਾ। ਤੇ ਤੁਸੀਂ ਦੇਖੋ ਕਿ ਕੱਲ੍ਹ ਪਰਸੋਂ ਦੀ ਖਬਰ ਇੱਕ, ਉਹਦੇ ਵਿੱਚ ਕੇਂਦਰ ਦੀ ਇੱਕ ਏਜੰਸੀ ਦਾ ਅਧਿਕਾਰੀ ਵੀ ਨਸ਼ੇ ਦੇ ਵਿੱਚ ਇਨਵੋਲਵ ਆ, ਜਿਹੜਾ ਫੜਿਆ ਗਿਆ।
ਜੀ।
ਪੁਲਿਸ ਦੇ ਲਗਾਤਾਰ ਅਧਿਕਾਰੀ, ਆਪਾਂ ਤਾਂ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਪੁਲਿਸ ਤੇ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਸ਼ਾ ਜਿਹੜਾ ਉਹ ਨਹੀਂ ਵਿਕ ਰਿਹਾ। ਇਹ ਖੁਦ ਇਨਵੋਲਵ ਨੇ, ਚਾਹੇ ਉਹ ਵੱਡੇ ਵੱਡੇ ਲੀਡਰ ਆ, ਚਾਹੇ ਪੁਲਿਸ ਆ, ਵੀ ਇਹਨਾਂ ਤੋਂ ਬਿਨਾਂ ਜਿਹੜਾ ਨਸ਼ੇ ਦਾ ਧੰਦਾ ਉਹ ਨਹੀਂ ਹੋ ਰਿਹਾ। ਆਮ ਲੋਕਾਂ ਦੀ ਕੀ ਹਸਤੀ ਹੈ ਯਾਰ ਕਿ ਕੋਈ ਨਸ਼ਾ ਵੇਚ ਜਾਊਗਾ? ਆ ਕਰੋਨਾ ਕਾਲ ਦੇ ਦੌਰਾਨ ਤੁਸੀਂ ਦੇਖਿਆ ਹੀ ਆ, ਕਿਸੇ ਦੀ ਹਿੰਮਤ ਪੈਂਦੀ ਸੀ ਵੀ ਕੋਈ ਗੇਟ ਤੋਂ ਬਾਹਰ ਵੀ ਨਿਕਲ ਆਵੇ? ਫਿਰ ਨਸ਼ਾ ਕਿਵੇਂ ਵਿਕ ਜੂ? ਕਰੋਨਾ ਦੇ ਦੌਰਾਨ ਵੀ ਇਹਨਾਂ ਨੇ ਜਾਮ ਕਰਕੇ ਰੱਖਤਾ ਸੀ ਨਾ ਪੰਜਾਬ।
ਜੀ, ਬਿਲਕੁਲ।
ਤੇ ਫਿਰ ਨਸ਼ਾ ਤਸਕਰ ਕਿਵੇਂ ਘੁੰਮ ਸਕਦੇ ਆ, ਜਦੋਂ ਇਹਨਾਂ ਨੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਨਸ਼ਾ ਵੇਚੋ, ਤੁਸੀਂ ਵੀ ਕਮਾਈ ਕਰੋ ਤੇ ਸਾਨੂੰ ਵੀ ਪੈਸੇ ਦਿਓ, ਤੇ ਫਿਰ ਨਸ਼ਾ ਰੁਕੂ ਕਿਵੇਂ? ਇੱਥੋਂ ਤੱਕ ਕਿ ਹੁਣ ਤਾਂ ਪੁਲਿਸ ਦੇ ਬਹੁਤ ਸਾਰੇ ਅਧਿਕਾਰੀ ਜਿਹੜੇ ਮੁਲਾਜ਼ਮਾਂ ਦੇ ਕੋਲੋਂ ਇਹਨਾਂ ਨੇ ਆਪ ਖੁਦ ਨਸ਼ਾ ਫੜੀ ਜਾ ਰਹੇ ਆ ਪੁਲਿਸ ਵਾਲੇ। ਤੇ ਫਿਰ ਅਸੀਂ ਪੁਲਿਸ ਤੋਂ ਤੇ ਸਰਕਾਰ ਤੋਂ ਕੀ ਆਸ ਕਰਾਂਗੇ ਕਿ ਇਹ ਨਸ਼ਾ ਬੰਦ ਕਰ ਦੂ? ਕਿਉਂਕਿ ਇਹ ਤਾਂ ਖੁਦ ਵੇਚ ਰਹੀ ਆ, ਖੁਦ ਇਨਵੋਲਵ ਨੇ। ਜਿਹੜਾ ਲੋਕਾਂ ਤੋਂ ਫੜਿਆ ਜਾਂਦਾ ਉਹ ਵੀ ਇਹ ਅਗਾਂਹ ਸਪਲਾਈ ਕਰਦੇ ਆ, ਉਹ ਵੀ ਵੇਚਦੇ ਨੇ। ਬਹੁਤ ਸਾਰੇ ਘੱਟ ਕੇਸ ਇਹੋ ਜਿਹੇ ਆਉਂਦੇ ਆ ਜਦੋਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਜਿਹੜਾ ਨਸ਼ਾ ਫੜਿਆ ਗਿਆ ਸੀ ਉਹ ਨਸ਼ਟ ਕੀਤਾ ਜਾ ਰਿਹਾ। ਉਹ ਲੋਕ ਵਿਖਾਵੇ ਵਾਸਤੇ, ਲੋਕਾਂ ਨੂੰ ਕੀ ਪਤਾ ਵੀ ਉਹ ਨਸ਼ਾ ਹੀ ਨਸ਼ਟ ਕੀਤਾ ਜਾਂਦਾ ਜਾਂ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਲਿਜਾ ਕੇ ਉੱਥੇ ਕਰੀ ਜਾਂਦੇ ਆ। ਜਿਹੜਾ ਨਸ਼ਾ ਉਹ ਤਾਂ ਇਹ ਖੁਦ ਵੇਚਦੇ ਆ। ਤੇ ਜਿਹੜਾ ਇਹ ਬਲਡੋਜ਼ਰ ਵਾਲਾ ਸਿਸਟਮ ਇਹਨਾਂ ਨੇ ਚਲਾਇਆ ਹੋਇਆ, ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਮੰਨਦੇ ਆ ਕਿ ਜੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨਸ਼ਾ ਖਤਮ ਕਰਨਾ ਚਾਹੁੰਦੀ ਪੰਜਾਬ ਦੇ ਵਿੱਚੋਂ, ਤੇ ਉਹਦੇ ਹੋਰ ਸਾਰੇ ਤਰੀਕੇ ਹੈਗੇ ਨੇ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਵਾਸਤੇ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣਾਏ ਜਾਣੇ ਚਾਹੀਦੇ ਆ, ਖੇਡਾਂ ਦਾ ਸਮਾਨ ਮੁਹੱਈਆ ਕਰਾਇਆ ਜਾਣਾ ਚਾਹੀਦਾ ਤੇ ਉਹਨਾਂ ਵਾਸਤੇ, ਖਿਡਾਰੀਆਂ ਵਾਸਤੇ ਜਿਹੜਾ ਕੋਚ ਦਾ, ਉਹਨਾਂ ਦੀ ਡਾਈਟ ਦਾ ਪ੍ਰਬੰਧ ਆ ਜਿਹੜਾ, ਉਹ ਕੀਤਾ ਜਾਣਾ ਚਾਹੀਦਾ। ਤੇ ਨਾਲ ਹੀ ਜਿਹੜਾ ਪਿੰਡ ਪੱਧਰ ਤੋਂ ਲੈ ਕੇ ਖੇਡਾਂ ਦਾ ਆਧੁਨਿਕ ਢਾਂਚਾ ਜਿਹੜਾ ਉਹ ਉਸਾਰਿਆ ਜਾਣਾ ਚਾਹੀਦਾ। ਜਿਸ ਤਰ੍ਹਾਂ ਦੀ ਵੀ ਕੋਈ ਖਿਡਾਰੀ ਖੇਡ ਖੇਡਦਾ, ਚਾਹੇ ਉਹ ਬਲਾਕ ਪੱਧਰੀ ਆ, ਜ਼ਿਲ੍ਹਾ ਪੱਧਰੀ ਆ, ਸਟੇਟ ਪੱਧਰੀ ਆ, ਨੈਸ਼ਨਲ ਪੱਧਰੀ ਆ, ਉਸੇ ਢੰਗ ਤਰੀਕੇ ਦੀ ਉਸ ਖਿਡਾਰੀ ਵੀਰ ਨੂੰ ਜਿਹੜੀ ਉਹ ਨੌਕਰੀ ਦਾ ਪ੍ਰਬੰਧ ਆ, ਉਹ ਸਰਕਾਰ ਨੂੰ ਕਰਨਾ ਚਾਹੀਦਾ ਕਿ ਨੌਜਵਾਨਾਂ ਨੂੰ ਲੱਗੇ ਕਿ ਖੇਡਾਂ ਵਾਲੇ ਪਾਸੇ ਆ ਕੇ ਵੀ ਸਾਡਾ ਜਿਹੜਾ ਭਵਿੱਖ ਆ ਉਹ ਬਣ ਸਕਦਾ, ਵੀ ਅਸੀਂ ਆਪਦਾ ਵਧੀਆ ਭਵਿੱਖ ਖੇਡਾਂ ਵਾਲੇ ਪਾਸੇ ਵੀ ਜਾ ਕੇ ਜਿਹੜਾ ਉਹ ਬਣਾ ਸਕਦੇ ਆ ਤੇ ਨੌਜਵਾਨ ਗਰਾਊਂਡਾਂ ਵਾਲੇ ਪਾਸੇ ਜੁੜਨਗੇ। ਜੇ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਚੋਂ ਕੱਢਣਾ ਚਾਹੁੰਦੇ ਆ ਤੇ ਫਿਰ ਸਾਨੂੰ ਪੰਜਾਬ ਦੀ ਜਵਾਨੀ ਨੂੰ ਜਿਹੜਾ ਗਰਾਊਂਡਾਂ ਦੇ ਨਾਲ ਜੋੜਨਾ ਪਊਗਾ, ਗਰਾਊਂਡ ਜਿਹੜੇ ਜਵਾਨੀ ਨਾਲ ਉਹ ਭਰਨੇ ਪੈਣਗੇ। ਤੇ ਬਹੁਤ ਸਾਰੇ ਪੰਜਾਬ ਦੇ ਅਜਿਹੇ ਪਿੰਡ ਨੇ ਵੱਡੀ ਗਿਣਤੀ 'ਚ, ਘੱਟ ਗਿਣਤੀ 'ਚ ਨਹੀਂ, ਬਹੁਤ ਵੱਡੀ ਗਿਣਤੀ 'ਚ ਪੰਜਾਬ ਦੇ ਅਜਿਹੇ ਪਿੰਡ ਨੇ ਜਿੱਥੇ ਨੌਜਵਾਨ ਜਿਹੜੇ ਕੋਈ ਸ਼ਮਸ਼ਾਨ ਘਾਟ 'ਚ ਖੇਡ ਰਿਹਾ, ਕੋਈ ਛੱਪੜਾਂ ਤੇ ਖੇਡ ਰਿਹਾ, ਕੋਈ ਜਾ ਕੇ ਦਾਣਾ ਮੰਡੀਆਂ ਦੇ ਵਿੱਚ ਖੇਡ ਰਿਹਾ, ਖੇਡ ਗਰਾਊਂਡ ਹੀ ਹੈ ਨਹੀਂਗੇ। ਤੇ ਨੌਜਵਾਨੀ ਜਿਹੜੀ ਉਹ ਖੇਡਾਂ ਵਾਲੇ ਪਾਸੇ ਜਾਊ ਕਿਵੇਂ? ਇਸ ਕਰਕੇ ਪੰਜਾਬ ਸਰਕਾਰ ਨੂੰ ਨਸ਼ੇ ਜੇ ਬੰਦ ਕਰਨਾ ਚਾਹੁੰਦੀ ਆ, ਇਹ ਤਰੀਕਾ ਜਿਹੜਾ ਉਹ ਅਪਣਾਉਣਾ ਚਾਹੀਦਾ। ਤੇ ਦੂਸਰੀ ਸਾਡੀ ਮੰਗ ਇਹ ਵੀ, ਅਸੀਂ ਪਿਛਲੇ ਦਿਨੀਂ ਵੀ ਪੰਜਾਬ ਸਰਕਾਰ ਨੂੰ ਜਿਹੜੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਭੇਜੇ ਸੀਗੇ ਤੇ ਡੀਸੀਆਂ ਨੂੰ ਵੀ ਮੰਗ ਪੱਤਰ ਦਿੱਤੇ, ਐਮਐਲਏ ਨੂੰ ਵੀ, ਕਿ ਜੇ ਸੱਚੀਓਂ ਹੀ ਪੰਜਾਬ ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ ਆ, ਫਿਰ ਜੋ ਮੁੱਖ ਮੰਤਰੀ ਬਾਦਲ ਦੇ ਹੁੰਦਿਆਂ ਡੀਜੀਪੀ ਸ਼ਸ਼ੀਕਾਂਤ ਜਿਹੜੇ ਜੇਲ੍ਹਾਂ ਦੇ ਡੀਜੀਪੀ ਨੇ, ਉਹਨਾਂ ਨੇ ਇੱਕ ਰਿਪੋਰਟ ਜਿਹੜੀ ਪੰਜਾਬ ਸਰਕਾਰ ਨੂੰ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪੀ ਸੀਗੀ, ਜਿਹਦੇ ਵਿੱਚ ਵੱਡੇ ਵੱਡੇ ਮਗਰਮੱਛਾਂ ਦੇ ਨਾਮ ਸੀ, ਜਿਹਦੇ ਵਿੱਚ ਮਜੀਠੀਏ ਵਰਗਿਆਂ ਦੇ ਨਾਮ ਸੀ, ਵੱਡੇ ਵੱਡੇ ਪੁਲਿਸ ਦੇ ਅਧਿਕਾਰੀਆਂ ਦੇ ਨਾਮ ਸੀ, ਜਿਹਦੇ ਵਿੱਚ ਵੱਡੇ ਵੱਡੇ ਬੀਐਸਐਫ ਦੇ ਅਧਿਕਾਰੀਆਂ ਦੇ ਨਾਮ ਸੀਗੇ ਤੇ ਵੱਡੇ ਵੱਡੇ ਸਿਆਸੀ ਲੀਡਰਾਂ ਦੇ ਨਾਮ ਸੀਗੇ। ਡੀਜੀਪੀ ਸ਼ਸ਼ੀਕਾਂਤ ਨੇ ਕਿਹਾ ਸੀ ਕਿ ਜੇ ਇਹ ਬੰਦੇ ਫੜ ਕੇ ਅਰੈਸਟ ਕਰਕੇ ਇਹਨਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਉਹ ਜਿਹੜੀਆਂ ਇਹਨਾਂ ਤੋਂ ਛੁਡਵਾਈਆਂ ਜਾਣੀਆਂ ਚਾਹੀਦੀਆਂ। ਤੇ ਜੇ ਉਹ ਰਿਪੋਰਟ ਨੂੰ ਉਦੋਂ ਹੀ ਜਨਤਕ ਕਰਕੇ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਸ਼ਾਇਦ ਜਿਹੜਾ ਸੰਤਾਪ ਅੱਜ ਭੋਗ ਰਿਹਾ ਨਸ਼ਿਆਂ ਦਾ, ਇਹ ਤੋਂ ਬਚਿਆ ਹੁੰਦਾ। ਪਰ ਉਸ ਸਮੇਂ ਬਾਦਲ ਨੇ ਜਿਹੜੀ ਉਹ ਰਿਪੋਰਟ ਆ ਉਹ ਇਸ ਕਰਕੇ ਠੱਪ ਕਰ ਲਈ ਕਿ ਮਜੀਠੀਏ ਵਰਗਿਆਂ ਦੇ ਵਿੱਚ ਨਾਮ ਸੀਗੇ। ਤੇ ਉਦੋਂ ਤੋਂ ਪੰਜਾਬ ਦਾ ਜਿਹੜਾ ਲਗਾਤਾਰ ਬੇੜਾ ਗਰਕ ਆ ਨਸ਼ਿਆਂ ਨੇ ਜਿਹੜਾ ਕੀਤਾ ਹੋਇਆ। ਅੱਜ ਵੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਡੀਜੀਪੀ ਸ਼ਸ਼ੀਕਾਂਤ ਦੀ ਜਿਹੜੀ ਰਿਪੋਰਟ ਆ ਉਹਨੂੰ ਜਨਤਕ ਕੀਤਾ ਜਾਵੇ ਤੇ ਜਿਹੜੇ ਵੀ ਵੱਡੇ ਵੱਡੇ ਮਗਰਮੱਛ ਉਸ ਰਿਪੋਰਟ ਦੇ ਵਿੱਚ ਜਿਨ੍ਹਾਂ ਦੇ ਨਾਮ ਸ਼ਾਮਲ ਸੀ, ਉਹ ਸਾਰਿਆਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਣੀ ਚਾਹੀਦੀ ਆ। ਤੇ ਤੀਸਰਾ ਹੱਲ ਇਹਦਾ ਇਹ ਹੈਗਾ ਨਸ਼ਿਆਂ ਨੂੰ ਖਤਮ ਕਰਨ ਦਾ ਕਿ ਹਾਈ ਕੋਰਟ ਦੇ ਜੱਜਾਂ ਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਕਮੇਟੀ ਬਣਨੀ ਚਾਹੀਦੀ ਆ, ਉਹ ਜਿਹੜੀ ਕਮੇਟੀ ਪਿੰਡ ਪੱਧਰੀ ਆ ਕੇ ਜਾਂਚ ਕਰੇ, ਪਿੰਡਾਂ 'ਚੋਂ ਪੜਤਾਲ ਕਰੇ ਕਿ ਕਿਹੜੇ-ਕਿਹੜੇ ਪੁਲਿਸ ਅਧਿਕਾਰੀ ਨਸ਼ਾ ਸਮਗਲਰਾਂ ਨਾਲ ਮਿਲੇ ਹੋਏ ਨੇ ਜਾਂ ਖੁਦ ਨਸ਼ੇ ਦਾ ਧੰਦਾ ਕਰਦੇ ਨੇ, ਕਿਹੜੇ-ਕਿਹੜੇ ਸਿਆਸੀ ਲੀਡਰ ਜਿਹੜੇ ਨਸ਼ਾ ਸਮਗਲਰਾਂ ਨਾਲ ਮਿਲੇ ਹੋਏ ਨੇ ਜਾਂ ਖੁਦ ਨਸ਼ੇ ਦਾ ਧੰਦਾ ਕਰਦੇ ਨੇ, ਉਹਨਾਂ ਸਾਰੇ ਲੋਕਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਜਾਣਾ ਚਾਹੀਦਾ, ਤਾਂ ਕਰਕੇ ਨਸ਼ੇ ਨੂੰ ਠੱਲ੍ਹ ਪੈ ਸਕਦੀ ਆ। ਜੇ ਅਸੀਂ ਕਹਾਂਗੇ ਕਿ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨਸ਼ੇ ਖਤਮ ਕਰੂਗੀ, ਉਹ ਸਿਰਫ ਤੋਂ ਸਿਰਫ ਡਰਾਮਾ ਤਾਂ ਜ਼ਰੂਰ ਕਰ ਸਕਦੀ ਆ, ਜਿਵੇਂ ਆ ਚਲਾਇਆ ਹੋਇਆ ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਤਰ੍ਹਾਂ ਦੇ ਉਹ ਡਰਾਮੇ ਤਾਂ ਜ਼ਰੂਰ ਲੋਕਾਂ ਦੇ ਸਾਹਮਣੇ ਕਰ ਸਕਦੀ, ਨਸ਼ੇ ਖਤਮ ਨਹੀਂ ਕਰ ਸਕਦੀ ਗੀ। ਜੇ ਨਸ਼ਿਆਂ ਨੂੰ ਖਤਮ ਕਰਨਾ, ਫਿਰ ਉਹਦਾ ਜਿਹੜਾ ਪ੍ਰੋਪਰ ਢੰਗ ਤਰੀਕੇ ਨਾਲ ਜਿਹੜਾ ਹੱਲ ਉਹ ਕਰਨਾ ਪਊਗਾ ਸਰਕਾਰ ਨੂੰ, ਫੇਰ ਹੀ ਨਸ਼ਾ ਜਾ ਕੇ ਜਿਹੜਾ ਬੰਦ ਹੋ ਸਕਦਾ।